ਅੱਜ ਕੱਲ੍ਹ ਦਾ ਸਮਾਂ ਬਹੁਤ ਤੇਜ਼ ਹੈ। ਹਰ ਕੋਈ ਕਿਸੇ ਨਾ ਕਿਸੇ ਨਾਲ ਜੁੜਨਾ ਚਾਹੁੰਦਾ ਹੈ, ਦੋਸਤ ਬਣਾਉਣਾ ਚਾਹੁੰਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਬਿਨਾਂ ਦੋਸਤਾਂ ਦੇ ਰਹਿਣ ਦੇ ਵੀ ਕੁਝ ਫਾਇਦੇ ਹੋ ਸਕਦੇ ਨੇ? ਇਹ ਸੁਣਨ ਵਿੱਚ ਥੋੜ੍ਹਾ ਅਜੀਬ ਲੱਗਦਾ ਹੈ, ਪਰ ਅਕਸਰ ਇਕੱਲੇ ਰਹਿਣ ਵਾਲੇ ਲੋਕ ਅੰਦਰੋਂ ਜ਼ਿਆਦਾ ਮਜ਼ਬੂਤ ਤੇ ਸਮਝਦਾਰ ਬਣ ਜਾਂਦੇ ਨੇ। ਅੱਜ ਆਪਾਂ ਗੱਲ ਕਰਾਂਗੇ ਬਿਨਾਂ ਦੋਸਤਾਂ ਦੇ ਰਹਿਣ ਦੇ ਵੱਡੇ ਫਾਇਦਿਆਂ ਬਾਰੇ ਤੇ ਅਖੀਰ ਵਿੱਚ ਇਹ ਵੀ ਸਮਝਾਂਗੇ ਇਕੱਲਾਪਨ ਤੇ ਸ਼ਾਂਤੀ ਵਿੱਚ ਕੀ ਫਰਕ ਹੈ। ਜਦੋਂ ਬੰਦਾ ਹਮੇਸ਼ਾ ਦੋਸਤਾਂ ਨਾਲ ਰਿਹਾ ਹੋਵੇ ਤਾਂ ਉਹ ਅਕਸਰ ਉਹੀ ਸੋਚਦਾ ਹੈ ਜੋ ਉਸ ਦਾ ਗਰੁੱਪ ਸੋਚਦਾ ਹੈ। ਪਰ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਸੀਂ ਆਪਣੇ ਵਿਚਾਰਾਂ ਨੂੰ ਸੁਣਦੇ ਹੋ, ਆਪਣੇ ਫੈਸਲੇ ਖੁਦ ਲੈਂਦੇ ਹੋ। ਇਹੀ ਸਮਾਂ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਅਸਲ ਵਿੱਚ ਕੌਣ ਹੋ। ਬਿਨਾਂ ਦੋਸਤਾਂ ਦੇ ਬੰਦਾ ਆਪਣੀਆਂ ਸਮੱਸਿਆਵਾਂ ਖੁਦ ਹੱਲ ਕਰਨਾ ਸਿੱਖ ਲੈਂਦਾ ਹੈ। ਕੋਈ ਦੁੱਖ ਹੋਵੇ, ਤਕਲੀਫ ਹੋਵੇ, ਤੁਸੀਂ ਆਪਣੇ ਅੰਦਰੋਂ ਹੀ ਹਿੰਮਤ ਲੱਭਣ ਲੱਗਦੇ ਹੋ। ਇਹੀ ਹਿੰਮਤ ਤੁਹਾਨੂੰ ਜ਼ਿੰਦਗੀ ਦੇ ਵੱਡੇ ਤੂਫਾਨਾਂ ਵਿੱਚ ਸੰਭਾਲਦੀ ਹੈ। ਦੋਸਤਾਂ ਦੇ ਨਾਲ ਬਹੁਤ ਸਾਰਾ ਸਮਾਂ ਬਰਬਾਦ ਹੋ ਜਾਂਦਾ ਹੈ, ਗੱਲਾਂ ਕਰਦਿਆਂ, ਚਿੱਲ ਕਰਦਿਆਂ, ਬੇਫਾਇਦਾ ਚੀਜ਼ਾਂ 'ਚ। ਪਰ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਹਾਡੇ ਕੋਲ ਸਮਾਂ ਹੁੰਦਾ ਹੈ ਆਪਣੇ ਸੁਪਨਿਆਂ ਲਈ, ਆਪਣੇ ਵਿਕਾਸ ਲਈ। ਸਫਲ ਲੋਕ ਅਕਸਰ ਉਹੀ ਹੁੰਦੇ ਨੇ ਜਿਨ੍ਹਾਂ ਨੇ ਇਕੱਲੇ ਰਹਿ ਕੇ ਮਿਹਨਤ ਕੀਤੀ ਹੁੰਦੀ ਹੈ। ਦੋਸਤਾਂ ਦੇ ਗਰੁੱਪ 'ਚ ਬੰਦਾ ਅਕਸਰ ਭੀੜ ਨਾਲ ਵਗ ਜਾਂਦਾ ਹੈ, ਪਰ ਇਕੱਲਾ ਬੰਦਾ ਡੂੰਘੀ ਸੋਚ ਰੱਖਦਾ ਹੈ। ਉਹ ਜ਼ਿੰਦਗੀ ਨੂੰ ਸਮਝਦਾ ਹੈ, ਲੋਕਾਂ ਨੂੰ ਪੜ੍ਹਦਾ ਹੈ ਤੇ ਆਪਣੀਆਂ ਗਲਤੀਆਂ ਤੋਂ ਸਿੱਖਦਾ ਹੈ। ਇਕੱਲੇ ਰਹਿਣ ਨਾਲ ਦਿਮਾਗ ਸ਼ਾਰਪ ਤੇ ਕ੍ਰੀਏਟਿਵ ਹੁੰਦਾ ਹੈ। ਇਹ ਵੀ ਇੱਕ ਵੱਡਾ ਫਾਇਦਾ ਹੈ। ਦੋਸਤਾਂ ਨਾਲ ਕਦੇ ਕਾਫੀ ਸ਼ਾਪ, ਕਦੇ ਮੂਵੀ, ਕਦੇ ਗਿਫਟ, ਪੈਸਾ ਪਾਣੀ ਵਾਂਗ ਜਾਂਦਾ ਹੈ। ਪਰ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਪੈਸਾ ਸਿਰਫ ਜ਼ਰੂਰੀ ਚੀਜ਼ਾਂ ਤੇ ਲੱਗਦਾ ਹੈ ਜੋ ਤੁਹਾਡਾ ਭਵਿੱਖ ਸੁਧਾਰ ਸਕੇ। ਅਕਸਰ ਲੋਕ ਇਹ ਡਰ ਰੱਖਦੇ ਨੇ ਕਿ ਲੋਕ ਕੀ ਕਹਿਣਗੇ, ਪਰ ਜਦੋਂ ਤੁਹਾਡੇ ਕੋਲ ਕੋਈ ਦੋਸਤਾਂ ਦਾ ਸਰਕਲ ਨਹੀਂ ਹੁੰਦਾ ਤਾਂ ਇਹ ਡਰ ਖਤਮ ਹੋ ਜਾਂਦਾ ਹੈ। ਤੁਸੀਂ ਖੁੱਲ੍ਹਾ ਜੀਣਾ ਸਿੱਖਦੇ ਹੋ ਬਿਨਾਂ ਕਿਸੇ ਦੇ ਜੱਜ ਕੀਤੇ। ਇਕੱਲਾ ਬੰਦਾ ਜਦੋਂ ਚੁੱਪ ਬੈਠਦਾ ਹੈ ਤਾਂ ਉਹ ਰੱਬ ਨੂੰ ਮਹਿਸੂਸ ਕਰਦਾ ਹੈ, ਉਸ ਨੂੰ ਅੰਦਰਲੀ ਸ਼ਾਂਤੀ ਮਿਲਦੀ ਹੈ ਜੋ ਕਿਸੇ ਗਰੁੱਪ 'ਚ ਨਹੀਂ ਮਿਲਦੀ। ਇਹੀ ਸ਼ਾਂਤੀ ਤੁਹਾਨੂੰ ਵਧੀਆ ਇਨਸਾਨ ਬਣਾਉਂਦੀ ਹੈ। ਜਦੋਂ ਕੋਈ ਤੁਹਾਨੂੰ ਕੁਝ ਕਰਨ ਲਈ ਨਹੀਂ ਕਹਿੰਦਾ ਤੇ ਫਿਰ ਵੀ ਤੁਸੀਂ ਸਹੀ ਕੰਮ ਕਰਦੇ ਹੋ, ਉਹ ਹੁੰਦਾ ਅਸਲੀ ਡਿਸਪਲਨ। ਇਕੱਲੇ ਰਹਿਣ ਨਾਲ ਤੁਸੀਂ ਆਪਣੇ ਟਾਈਮ ਦਾ ਕੰਟਰੋਲ ਆਪਣੇ ਹੱਥ ਵਿੱਚ ਲੈਂਦੇ ਹੋ। ਅੱਜ ਕੱਲ੍ਹ ਦੇ ਬਹੁਤ ਸਾਰੇ ਦੋਸਤ ਸਿਰਫ ਮੌਕੇ ਤੇ ਯਾਦ ਕਰਦੇ ਨੇ। ਕਈ ਵਾਰੀ ਉਹੀ ਦੋਸਤ ਤੁਹਾਡੀ ਊਰਜਾ ਖਤਮ ਕਰ ਦਿੰਦੇ ਨੇ। ਪਰ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਸੀਂ ਉਹਨਾਂ ਤੋਂ ਦੂਰ ਰਹਿੰਦੇ ਹੋ ਜੋ ਸਿਰਫ ਫਾਇਦਾ ਲੈਂਦੇ ਨੇ। ਇਕੱਲੇ ਰਹਿਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਦੁਨੀਆ ਤੋਂ ਕੱਟ ਜਾਓ, ਇਸ ਦਾ ਮਤਲਬ ਇਹ ਹੈ ਕਿ ਤੁਸੀਂ ਖੁਦ ਨਾਲ ਜੁੜ ਜਾਓ। ਦੋਸਤ ਚੰਗੀ ਚੀਜ਼ ਨੇ, ਪਰ ਹਰ ਵੇਲੇ ਕਿਸੇ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਰੱਬ ਤੁਹਾਨੂੰ ਇਕੱਲਾ ਰੱਖਦਾ ਹੈ ਤਾਂ ਜੋ ਤੁਸੀਂ ਖੁਦ ਨੂੰ ਪਛਾਣ ਸਕੋ, ਤਾਂ ਜੋ ਤੁਸੀਂ ਉਹ ਇਨਸਾਨ ਬਣ ਜਾਓ ਜਿਸ ਦੀ ਹਮੇਸ਼ਾ ਤੁਸੀਂ ਖੁਆਇਸ਼ ਕੀਤੀ ਸੀ। ਇਕੱਲੇ ਰਹਿਣਾ ਸਜ਼ਾ ਨਹੀਂ, ਇਹ ਆਪਣੇ ਆਪ ਨੂੰ ਜਾਣਨ ਦਾ ਸਭ ਤੋਂ ਵਧੀਆ ਮੌਕਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।